ਸਕਰੀਨ ਤੇ ਚੱਲ ਰਹੀਆਂ ਤਸਵੀਰਾਂ, ਜਿਸ ਦੇ ਵਿੱਚ ਦੋ ਜਨਾਨੀਆਂ ਤੇ ਇੱਕ ਬੰਦੇ ਨੂੰ ਤੁਸੀਂ ਦੇਖ ਰਹੇ ਹੋ, ਜਿਸ ਵਕਤ ਪੁਲਿਸ ਦੀ ਗ੍ਰਿਫਤ ਦੇ ਵਿੱਚ ਮੂੰਹ ਲੁਕੋ ਕੇ ਖੜੇ ਨੇ। ਤਾਂ ਦੱਸ ਦਈਏ ਕਿ ਇਹਨਾਂ ਜਨਾਨੀਆਂ ਨੇ ਸਾਰੀਆਂ ਸ਼ਰਮਾਂ ਦੀਆਂ ਹੱਦਾਂ ਪਾਰ ਕਰਦੇ ਹੋਏ ਆਪਣੇ ਟੱਬਰ ਤੋਂ ਉੱਪਰ ਹੋ ਕੇ ਇਸ ਬੰਦੇ ਨਾਲ ਮਿਲ ਕੇ ਅਜਿਹੇ ਪੁੱਠੇ ਕੰਮ ਕਰਨੇ ਸ਼ੁਰੂ ਕਰ ਦਿੱਤੇ ਕਿ ਜਦੋਂ ਪੁਲਿਸ ਨੇ ਇਹਨਾਂ ਨੂੰ ਕਾਬੂ ਕੀਤਾ ਤਾਂ ਇਹਨਾਂ ਦੇ ਕੋਲੋਂ ਜਿਹੜਾ ਸਮਾਨ ਬਰਾਮਦ ਹੋਇਆ, ਉਸ ਨੂੰ ਦੇਖ ਕੇ ਉਹ ਵੀ ਹੈਰਾਨ ਹੋ ਗਏ। ਦੱਸ ਦਈਏ ਕਿ ਨਸ਼ਿਆਂ ਦੇ ਵਿਰੁੱਧ ਪੁਲਿਸ ਵੱਲੋਂ ਜਿਹੜੀ ਮੁਹਿੰਮ ਛੇੜੀ ਹੋਈ ਹੈ, ਉਸ ਦੇ ਤਹਿਤ amritsar ਦਿਹਾਤੀ ਪੁਲਿਸ ਵੀ ਲਗਾਤਾਰ ਵੱਡੀਆਂ ਕਾਰਵਾਈਆਂ ਕਰ ਰਹੀ ਹੈ, ਜਿਹਦੇ ਚੱਲਦੇ ਇਹਨਾਂ ਨੇ ਤਿੰਨ ਲੋਕਾਂ ਨੂੰ, ਜਿਸ ਦੇ ਵਿੱਚ ਦੋ ਮਹਿਲਾਵਾਂ ਤੇ ਇੱਕ ਬੰਦਾ ਸ਼ਾਮਿਲ ਹੈ, ਇਹਨਾਂ ਦੇ ਕੋਲੋਂ 10 ਪਿਸਤੌਲ ਤੇ 2 ਕਿਲੋ ਹੈਰੋਇਨ ਵੀ ਬਰਾਮਦ ਕੀਤੀ ਹੈ ਤੇ ਬਾਕੀ ਤਿੰਨ ਜਾਣਿਆਂ ਦੀ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਪਿਸਤੌਲਾਂ ਤੇ ਹੈਰੋਇਨ ਦੀ ਖੇਪ ਇਹ ਮੰਗਵਾਈ ਗਈ ਸੀ, ਜਿਹਦੇ ਚੱਲਦੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਅੱਗੇ ਵੱਡੇ ਖੁਲਾਸੇ ਹੋਣ ਦੀ ਸ਼ੰਕਾ ਵੀ ਜਤਾਈ ਜਾ ਰਹੀ ਹੈ। ਆਓ ਸੁਣਦੇ ਹਾਂ।
ਅਬਸਕੌਂਡਿੰਗ ਨੇ, ਇੱਕ ਤੁਸੀਂ ਗ੍ਰਿਫਤਾਰ ਕਰ ਲਿਆ ਜੀ।
ਇਹਦੇ 'ਚ ਜੀ ਇੱਦਾਂ ਹੋਇਆ ਕਿ ਇੱਕ ਤਰਨਤਾਰਨ ਪੁਲਿਸ ਵੱਲੋਂ ਵੀ ਇੱਕ ਸੈਪਰੇਟ ਆਪਰੇਸ਼ਨ ਚੱਲਿਆ ਸੀਗਾ, ਜਿਹਦੇ 'ਚ ਉਹਨਾਂ ਨੇ 8 ਕਿਲੋ ਅਫੀਮ ਫੜੀ ਹੈ ਕੱਲ੍ਹ। ਗੁਰਜੰਟ ਅਤੇ ਵਿਜੇ ਇਹਨਾਂ ਦੇ ਚਾਚੇ ਤਾਇਆਂ ਦੇ ਹੀ ਮੁੰਡੇ ਨੇ ਤੇ ਇਹਨਾਂ ਦੇ ਘਰਾਂ 'ਚੋਂ ਹੀ ਨੇ, ਤੇ ਇਹਨਾਂ ਦੇ ਨਾਲ ਹੀ ਇਹ ਜਿਹੜੇ ਸੀਗੇ ਪਾਕਿਸਤਾਨੀ ਸਮਗਲਰਸ ਤੋਂ ਇਹ ਹੈਰੋਇਨ ਤੇ ਆਪਣਾ ਆਰਮਸ ਮੰਗਾਉਂਦੇ ਸੀਗੇ। ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਸ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਕਨੀ ਦੇ ਨੇੜੇ। ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਹੈ ਆਰਮਸ ਦੀ, ਤੇ ਅਸੀਂ ਹੋਰ ਵੀ ਇਹਨਾਂ ਤੋਂ ਪੁੱਛਗਿੱਛ ਕਰਕੇ ਜਿੰਨੇ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ, ਅਸੀਂ ਉਹ ਪਤਾ ਕਰ ਰਹੇ
ਸਰ, ਇਹ ਗੈਂਗਸਟਰ ਦੇ ਸੰਪਰਕ 'ਚ ਸੀਗੇ?
ਜੀ, ਇਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਤੋਂ ਪਹਿਲਾਂ ਡਿਲੀਵਰੀਜ਼ ਲੈ ਕੇ ਗਏ ਨੇ, ਉਹ ਗੈਂਗਸਟਰ ਟਾਈਪ ਬੰਦੇ ਸੀਗੇ। ਅਸੀਂ ਇਹਨਾਂ ਨੂੰ ਪੁੱਛਗਿੱਛ ਕਰਕੇ ਸਖਤੀ ਨਾਲ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਕਿ ਕੌਣ ਸੀਗੇ, ਤੇ ਜਦੋਂ ਜਦੋਂ ਇਹਨਾਂ ਨੇ ਡਿਲੀਵਰੀਜ਼ ਕੀਤੀਆਂ, ਉਹ ਡੇਟਸ ਦੇ ਨਾਲ ਅਸੀਂ ਪੂਰੀ ਟੈਕਨੀਕਲ ਐਨਾਲਿਸਿਸ ਵੀ ਕਰਾਂਗੇ ਤੇ ਪਤਾ ਕਰਾਂਗੇ ਕਿ ਕੌਣ ਉਹ ਸੀਗੇ ਬੰਦੇ ਜਿਹੜਿਆਂ ਕੋਲ ਪਹਿਲਾਂ ਵੀ ਪਿਸਟਲਸ ਦੀਆਂ ਡਿਲੀਵਰੀ ਹੋਈਆਂ।
ਤੇ ਕਿਹੜੇ ਮੇਕ ਦੇ ਨੇ ਜੀ ਸਰ ਪਿਸਟਲਸ ਤੇ ਕੀ ਇਹਦਾ ਪ੍ਰਾਈਸ ਕਿੰਨਾ ਦਿੰਦੇ ਸੀ, ਕੁਝ ਦੱਸਿਆ ਜੀ ਇਹਦੇ ਬਾਰੇ?
ਇਹ PX5 pistol ਸੀਗਾ ਜੀ, ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਤੇ 30 ਬੋਰ ਦੇ ਪਿਸਟਲ ਨੇ, ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ। ਇਹ 10 ਪਿਸਟਲ ਆਏ ਨੇ ਤੇ 10 ਮੈਗਜ਼ੀਨ ਨਾਲ ਨੇ ਸਾਡੇ। ਇਹਨਾਂ ਨੇ ਅੱਗੇ ਵੀ ਆਲਰੇਡੀ ਕੀਤੇ ਨੇ, ਪਾਕਿਸਤਾਨੀ ਮੇਡ ਪਿਸਟਲ ਹੈਗੇ ਨੇ।
ਸਰ,
ਕਾਫੀ ਮਹਿੰਗੇ, ਪਾਕਿਸਤਾਨ ਤੋਂ ਸਰ, ਕਾਫੀ ਮਹਿੰਗੇ ਪਿਸਟਲਸ ਨੇ ਇਹ ਵਾਲੇ?
ਜੀ ਸਰ, ਜੀ ਕਾਫੀ ਇਹ ਵਧੀਆ ਪਿਸਟਲ ਨੇ ਜਿਹੜੇ ਪਾਕਿਸਤਾਨੀ ਮੇਡ 30 ਬੋਰ ਦੇ ਪਿਸਟਲ ਨੇ, ਵਧੀਆ ਚੱਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀਗੇ।
ਜੀ, ਕਿੰਨੇ ਦਾ ਪ੍ਰਾਈਸ ਉਹਨਾਂ ਦਾ? ਡਰੋਨ ਰਾਹੀਂ ਸਰ ਉਹ ਭਰਾਉਣਾ?
ਇਹ ਸਾਰੀ ਡਿਲੀਵਰੀ ਜੀ ਡਰੋਨ ਰਾਹੀਂ ਹੋਈ।
ਕੁਛ ਪਤਾ ਲੱਗਿਆ ਸਰ, ਕਦੋਂ ਆਈ ਸੀ ਕਨਸਾਈਨਮੈਂਟ ਡਰੋਨ ਦਾ?
ਇਹਨਾਂ ਨੇ ਜੀ ਪਰਸੋਂ ਇਹਨਾਂ ਕੋਲ ਡਿਲੀਵਰੀ ਆਈ ਸੀਗੀ ਇਹ ਸਾਰੀ ਚੀਜ਼ ਦੀ, ਤੇ ਕੱਲ੍ਹ ਤਰਨਤਾਰਨ ਪੁਲਿਸ ਦੀ ਛਾਪਾਮਾਰੀ ਤੋਂ ਬਾਅਦ ਸਾਡੀ ਟੀਮ ਵੀ, ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਤੇ ਅਸੀਂ ਵੀ ਫਿਰ ਉਹਨਾਂ ਦੇ ਘਰੇ ਜਾ ਕੇ ਅੱਜ ਸਵੇਰੇ ਜਾ ਕੇ ਇਹਨਾਂ ਨੂੰ ਕਾਰਵਾਈ ਕਰਕੇ ਸਾਰਾ ਕੁਝ ਫੜ ਲਿਆ।
ਸਰ, ਧਰਮਪ੍ਰੀਤ ਸਿੰਘ ਤੇ ਰਾਜਵੀਰ ਕੌਰ ਮਾਂ ਬੇਟਾ ਨੇ, ਤੇ ਜਿਹੜੀ ਕੁਲਜੀਤ ਕੌਰ ਨੇ, ਵਾਈਫ ਆਫ ਸੁਖਵਿੰਦਰ ਸਿੰਘ, ਇਹ ਕੌਣ ਹੈ ਜੀ? ਉਹਨਾਂ ਦੇ ਪਿੰਡ ਤੋਂ ਨੇ ਹੈ?
ਇਹਨਾਂ ਦੇ ਘਰਾਂ ਚੋਂ ਹੀ ਨੇ, ਇਹ ਚਾਚੇ ਤਾਇਆਂ ਦੇ ਹੀ ਨੇ ਸਾਰੇ।
ਪਰਿਵਾਰ ਹੀ ਹੈ?
ਹਾਂਜੀ, ਪਰਿਵਾਰ ਹੀ ਹੈ ਜੀ ਪੂਰਾ।
ਪੁਰਾਣਾ ਤਸਕਰ ਪਰਿਵਾਰ ਤਾਂ ਨਹੀਂ ਹੈਗਾ ਜੀ?
ਇਹ ਕੋਈ ਉਹਦੀ ਗਰਲਫ੍ਰੈਂਡ ਸੀਗੀ ਸਰ? ਇਹਦੀ ਗਰਲਫ੍ਰੈਂਡ ਸੀਗੀ, ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ?
ਨਹੀਂ, ਇੱਕ ਇਹਦੀ ਗਰਲਫ੍ਰੈਂਡ ਵੀ ਸੀਗੀ ਜਿਹੜੇ ਇਨਵੋਲਵਡ ਸੀਗੇ। ਇਹ ਸਾਰਾ ਜਿਵੇਂ ਹੈਗਾ, ਜਿਵੇਂ ਕਹਿ ਸਕਦੇ ਹਾਂ ਪੂਰਾ ਟੱਬਰ ਜਿਹੜੇ ਆਸੇ-ਪਾਸੇ ਦੇ ਗੁਆਂਢੀ ਪਿੰਡ।
ਗਰਲਫ੍ਰੈਂਡ ਤੇ ਵੀ ਪਰਚਾ ਦਿੱਤਾ?
ਹਾਂਜੀ ਜੀ, ਉਹਦੇ ਤੇ ਵੀ ਆਪਾਂ ਗਰਲਫ੍ਰੈਂਡ ਦਾ ਨਾਂ ਹੈਗਾ ਜੀ
ਉਹਦਾ ਨਾਂ ਕੀ ਹੈ ਜੀ?
ਉਹੀ ਇਹਦੇ ਨਾਲ
ਕੁਲਜੀਤ ਕੌਰ ਜਿਹੜੀ ਹੈਗੀ ਹੈ ਜੀ,
ਕੁਲਜੀਤ ਕੌਰ।
ਉਹ ਸੈਟਿੰਗ ਹੈ ਇਹਦੀ।
ਉਹਦੀ ਗਰਲਫ੍ਰੈਂਡ ਹੀ ਹੈ।
ਹਾਂ, ਉਹ ਠੀਕ ਹੈ।
ਗਰਲਫ੍ਰੈਂਡ ਠੀਕ ਹੈ, ਉਹ ਉਹਦੇ ਨਾਲ ਦੀ ਸੈਟਿੰਗ ਸੀ, ਉਹ ਵੀ ਨਾਲ ਰਲੀ ਸੀ?
ਨਹੀਂ, ਸੈਟਿੰਗ ਤਾਂ ਨਾਟ ਐਨ ਅਪਰੋਪਰੀਏਟ ਵਰਡ, ਉਹਦੇ ਮਤਲਬ ਇਦਾਂ ਸੀਗਾ ਕਿ
ਨਹੀਂ, ਮਤਲਬ ਉਹ ਇਸ ਕੰਮ ਦੇ ਵਿੱਚ ਉਹਦੀ ਸੈਟਿੰਗ ਸੀ।
ਨਹੀਂ, ਇਨਵੋਲਵ ਸੀਗੀ ਨਾ ਜੀ ਉਹ, she was actively involved with
ਜੀ।
ਮੀਡੀਆ ਦੀ ਸੈਟਿੰਗ ਹੈ ਜੀ।
ਜੀ।
ਅੱਛਾ ਸਰ, ਇਹ ਜਿਸ ਤਰੀਕੇ ਨਾਲ ਘਰਿੰਡਾ ਪੁਲਿਸ ਸਟੇਸ਼ਨ ਨੂੰ ਬਹੁਤ ਵਧੀਆ ਕੰਮ ਕੀਤਾ ਗਿਆ, ਪਹਿਲਾਂ ਵੀ ਕੱਲ੍ਹ ਵੀ ਰਿਕਵਰੀ ਹੋਈ ਸੀ, ਕੀ ਸਮਝਦੇ ਹੋ ਕਿੰਨਾ ਕੁ ਇਹ ਚੈਲੰਜਿੰਗ ਜੌਬ ਹੈ ਘਰਿੰਡਾ ਪੁਲਿਸ?
ਦੇਖੋ ਜੀ, ਮਾਣਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਤੇ ਮਾਣਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜਿਆ ਹੈ, ਇਹਨੂੰ ਅਸੀਂ ਹੁਣ ਪੰਜਾਬ 'ਚ ਨਸ਼ਿਆਂ ਨੂੰ ਜੜ੍ਹ ਤੋਂ ਮੁਕਾ ਦੇਣਾ। ਉਹਦੇ ਤਹਿਤ ਹੀ ਜਿਹੜੀ ਸਾਡੀ ਟੀਮ ਹੈ amritsar ਦਿਹਾਤੀ ਪੁਲਿਸ ਦੀ, ਉਹਦੇ 'ਚ ਇੱਕ ਕੰਪੋਨੈਂਟ ਹੈਗਾ ਜੀ ਘਰਿੰਡਾ ਪੁਲਿਸ ਸਟੇਸ਼ਨ, ਜਿਹੜਾ ਕਿ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ। ਇਹ ਬਾਰਡਰ ਦੇ ਨਾਲ ਥਾਣਾ ਲੱਗਦਾ ਹੈ, ਬਾਰਡਰ ਦੇ ਨਾਲ ਇਹਦੇ ਸਾਰੇ ਪਿੰਡ ਨੇ, ਪੁਰਾਣਾ ਸਮਗਲਰਸ ਵੀ ਇੱਥੇ ਨੇ ਜਿਹੜਿਆਂ ਦੇ ਲਿੰਕੇਜਸ ਨੇ, ਤੇ ਇੱਥੋਂ ਤੋਂ ਅਸੀਂ ਸਮਝਦੇ ਹਾਂ ਕਿ this is the start ਜਿੱਥੇ ਅਸੀਂ ਠੱਲ ਪਾਣੀ ਹੈ ਸਭ ਤੋਂ ਜ਼ਿਆਦਾ, ਤੇ ਉਸ ਦੇ ਤਹਿਤ ਇੱਥੇ ਸਭ ਤੋਂ ਜ਼ਿਆਦਾ ਸਾਡਾ ਫੋਕਸ ਵੀ ਹੈ ਤੇ ਫੋਕਸ ਤਰੀਕੇ ਨਾਲ ਅੱਜ ਤੁਹਾਡੇ ਸਾਹਮਣੇ ਰਿਜ਼ਲਟ ਵੀ ਹੈ।
ਖੈਰ, ਦੇਖਿਆ ਜਾਵੇ ਤਾਂ ਨਸ਼ਾ ਤਸਕਰਾਂ ਦੇ ਵਿੱਚ ਜਿੱਥੇ ਬੰਦਿਆਂ ਵੱਲੋਂ ਤਸਕਰੀ ਕੀਤੀ ਜਾ ਰਹੀ ਹੈ, ਉੱਥੇ ਮਹਿਲਾਵਾਂ ਵੀ ਕਿਸੇ ਨਾਲੋਂ ਘੱਟ ਨਜ਼ਰ ਨਹੀਂ ਆ ਰਹੀਆਂ, ਜਿਹਦੇ ਚੱਲਦੇ ਉਹਨਾਂ ਦੇ ਵੱਲੋਂ ਵੀ ਚਾਰ ਪੈਸੇ ਕਮਾਉਣ ਦੇ ਵਾਸਤੇ ਲੋਕਾਂ ਦੀ ਜ਼ਿੰਦਗੀ ਦਾਅ ਤੇ ਲਗਾਈ ਜਾ ਰਹੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।